ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਤਿੰਨਾਂ ਤੇ ਹੀ ਵੱਡੇ ਸਵਾਲ ਉੱਠ ਰਹੇ ਨੇ। ਪਹਿਲੀ ਵੱਡੀ ਖਬਰ ਹੈ ਕਿ ਅੱਜ ਇੱਕੋ ਥਾਂ ਤੋਂ ਪੰਜਾਬ ਦੇ ਵਿੱਚ 15 ਕਿਲੋ ਦੇ ਕਰੀਬ ਇਕੱਠਾ ਹੀ ਚਿੱਟਾ ਹੈਰੋਇਨ ਫੜਿਆ ਗਿਆ। ਔਰ ਦੂਜੀ ਵੱਡੀ ਖਬਰ ਇਹਦੇ ਨਾਲ ਜੁੜਵੀਂ ਹੈ ਕਿ ਅੱਜ ਪੰਜਾਬ ਸਰਕਾਰ ਦਾ ਇੱਕ ਔਰਤ ਤਹਿਸੀਲਦਾਰ ਦੇ ਉੱਪਰ ਵੱਡਾ ਐਕਸ਼ਨ ਹੋਇਆ ਔਰ ਉਸ ਲੇਡੀ ਤਹਿਸੀਲਦਾਰ ਨੂੰ ਤੁਰੰਤ ਮੁਅੱਤਲ ਕੀਤਾ ਗਿਆ, ਕਿਉਂਕਿ ਉਹਦੀ ਇੱਕ ਐਸੀ ਵੀਡੀਓ ਵਾਇਰਲ ਹੋਈ ਜਿਹਦੇ ਕਾਰਨ ਉਹਨੂੰ ਤੁਰੰਤ ਸਸਪੈਂਡ ਕਰਨਾ ਪਿਆ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੇ ਤੀਜੀ ਵੱਡੀ ਖਬਰ ਹੈ ਕਿ ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵੱਡਾ ਖਿਲਾਰਾ ਪੈ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੀ ਇੱਕ ਮਹਿਲਾ ਐਮਐਲਏ ਨੇ ਅੱਜ ਪਾਰਟੀ ਤੋਂ ਵੀ ਅਸਤੀਫਾ ਦੇ ਦਿੱਤਾ, ਐਮਐਲਏ ਤੋਂ ਵੀ ਅਸਤੀਫਾ ਦੇ ਦਿੱਤਾ ਤੇ ਸਿਆਸਤ ਛੱਡਣ ਦਾ ਐਲਾਨ ਕਰ ਦਿੱਤਾ ਹੈ। ਔਰ ਅਗਲੀ ਵੱਡੀ ਖਬਰ ਹੈ ਕਿ ਭਗਵੰਤ ਮਾਨ ਦਾ, ਮੁੱਖ ਮੰਤਰੀ ਦਾ ਅੱਜ ਵੱਡਾ ਬਿਆਨ ਆਇਆ। ਤਿੰਨ ਦਾਅਵੇ: ਬਿਕਰਮਜੀਤ ਮਜੀਠੀਆ ਬਾਰੇ ਬਿਆਨ, ਜਿਹੜਾ ਦਰਬਾਰ ਸਾਹਿਬ ਦੇ ਉੱਪਰ ਬੰਬ ਦੀ ਧਮਕੀ ਦਿੱਤੀ ਜਾਂਦੀ ਹੈ ਉਹਦੇ ਉੱਪਰ ਮੁੱਖ ਮੰਤਰੀ ਦਾ ਵੱਡਾ ਬਿਆਨ ਹੈ, ਔਰ ਦੋ ਦਾਅਵੇ ਉਹਨਾਂ ਨੇ ਹੋਰ ਕੀਤੇ ਨੇ। ਪੂਰੀ ਜਾਣਕਾਰੀ ਅੱਗੇ ਦਿੰਨੇ ਆ ਤੇ ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਮਿੱਤਰ ਪਿਆਰਿਓ, ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਹੀਂ ਕੀਤਾ, ਤੇ ਜਿਹੜਾ ਬਟਨ ਹੈ ਬੈਲ ਵਾਲਾ, ਘੰਟੀ ਵਾਲਾ, ਉਹਨੂੰ ਵੀ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਪਹਿਲੀ ਖਬਰ ਤੋਂ ਸ਼ੁਰੂ ਕਰੀਏ ਮਿੱਤਰ ਪਿਆਰਿਓ। ਅੱਜ ਅੰਮ੍ਰਿਤਸਰ ਪੁਲਿਸ ਨੇ ਛੇਹਰਟਾ ਦੇ ਵਿੱਚ ਇਹ ਵੱਡਾ ਦਾਅਵਾ ਕੀਤਾ ਹੈ ਕਿ ਇੱਕੋ ਥਾਂ ਤੋਂ ਇੱਕੋ ਵਿਅਕਤੀ ਤੋਂ 15 ਕਿਲੋ ਚਿੱਟਾ ਹੈਰੋਇਨ ਜਿਹੜੀ ਆ ਉਹ ਫੜੀ ਗਈ ਹੈ, ਜਦੋਂ ਉਹ ਇੱਕ ਸਵਿਫਟ ਕਾਰ ਦੇ ਉੱਪਰ ਉਹ ਚਿੱਟਾ ਪੈਕਟ ਬਣਾ ਕੇ ਲੈ ਕੇ ਜਾ ਰਿਹਾ ਸੀਗਾ, ਤਾਂ ਪੁਲਿਸ ਨੇ ਕਿਹਾ ਕਿ ਅਸੀਂ ਉਹਨੂੰ ਗ੍ਰਿਫਤਾਰ ਕੀਤਾ ਹੈ ਔਰ 15 ਕਿਲੋ 400 ਗ੍ਰਾਮ ਉਹਦੇ ਤੋਂ ਚਿੱਟਾ ਫੜਨ ਦਾ ਦਾਅਵਾ ਪੁਲਿਸ ਨੇ ਕੀਤਾ ਹੈ। ਹੁਣ ਤੁਸੀਂ ਦੇਖੋ, ਇਹ ਜਿਹੜਾ 15 ਕਿਲੋ ਸੀ, ਇਹ ਬਰਬਾਦੀ ਦਾ ਸਮਾਨ ਸੀ, ਇਹ ਤਬਾਹੀ ਦਾ ਸਮਾਨ ਸੀ, ਇਹ ਸੈਂਕੜੇ ਲਾਸ਼ਾਂ ਦੇਣ ਵਾਲਾ ਸਮਾਨ ਸੀਗਾ ਜਿਹੜਾ ਫੜਿਆ ਗਿਆ। ਯੁੱਧ ਨਸ਼ਿਆਂ ਵਿਰੁੱਧ ਚਲਾਉਣ ਦਾ ਦਾਅਵਾ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਕਰ ਰਹੀ ਹੈ, ਪਰ ਚਿੱਟਾ ਰੋਜ਼ ਹੀ ਵੱਡੇ ਪੱਧਰ ਤੇ ਲੋਕ ਇਧਰੋਂ ਉਧਰ ਲੈ ਕੇ ਜਾਂਦੇ, ਉਧਰੋਂ ਉਧਰ ਲੈ ਕੇ ਜਾਂਦੇ। ਪੁਲਿਸ ਨਾਕਿਆਂ ਤੇ ਕਹਿ ਲਓ ਜਾਂ ਪੁਲਿਸ ਕਹਿੰਦੀ ਵੀ ਅਸੀਂ ਫੜੇ ਨੇ, ਤੇ ਕਿੰਨੇ ਐਸੇ ਹੋਣਗੇ ਜਿਹੜੇ ਫੜੇ ਨਹੀਂ ਜਾ ਰਹੇ ਤੇ ਅਜੇ ਵੀ ਉਹ ਆਪਣਾ ਕੰਮ ਸਫਲਤਾਪੂਰਵਕ ਚਿੱਟੇ ਦਾ ਕਰ ਰਹੇ ਹੋਣਗੇ। ਸੋ ਤੁਹਾਡਾ ਕੀ ਖਿਆਲ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹਦੇ ਬਾਰੇ ਜ਼ਰੂਰ ਲਿਖਿਓ। ਅਗਲੀ ਵੱਡੀ ਖਬਰ ਹੈ ਕਿ ਅੱਜ ਪੰਜਾਬ ਸਰਕਾਰ ਨੇ ਇੱਕ ਲੇਡੀ ਤਹਿਸੀਲਦਾਰ ਦੇ ਉੱਪਰ ਵੱਡਾ ਐਕਸ਼ਨ ਕੀਤਾ ਔਰ ਉਸ ਜਿਹੜੀ ਲੇਡੀ ਨਾਇਬ ਤਹਿਸੀਲਦਾਰ ਹੈ ਜਸਵੀਰ ਕੌਰ, ਉਹਨੂੰ ਤੁਰੰਤ ਸਸਪੈਂਡ ਕੀਤਾ ਗਿਆ ਉਹਦੇ ਅਹੁਦੇ ਤੋਂ। ਸਸਪੈਂਡ ਕਿਉਂ ਕੀਤਾ ਗਿਆ?
ਕੱਲ੍ਹ ਉਹਦੀ ਇੱਕ ਵੀਡੀਓ ਵਾਇਰਲ ਹੋਈ ਸੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਉਹਨੂੰ ਸਸਪੈਂਡ ਕੀਤਾ ਗਿਆ। ਉਹ ਜਿਹੜੀ ਕਥਿਤ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਦੋਸ਼ ਹੈ ਕਿ ਉਹ ਜਿਹੜੀ ਮਹਿਲਾ ਨਾਇਬ ਤਹਿਸੀਲਦਾਰ ਹੈ, ਉਹ ਇੱਕ ਪਟਵਾਰੀ ਤੋਂ ਰਿਸ਼ਵਤ ਲੈ ਰਹੀ ਹੈ। ਪਟਵਾਰੀ ਉਹਨੂੰ ਰਿਸ਼ਵਤ ਦੇ ਪੈਸੇ ਦਿੰਦਾ ਦੱਸਿਆ ਜਾ ਰਿਹਾ। ਔਰ ਉਹ ਵੀਡੀਓ ਜਦੋਂ ਵਾਇਰਲ ਹੋਈ ਸੋਸ਼ਲ ਮੀਡੀਆ ਤੇ, ਤੇ ਉਹ ਵੀਡੀਓ ਵਾਇਰਲ ਹੁੰਦੀ ਹੁੰਦੀ ਜਦੋਂ ਉੱਪਰ ਮਾਲ ਮਹਿਕਮੇ ਕੋਲ ਪਹੁੰਚੀ, ਤਾਂ ਮਾਲ ਮਹਿਕਮੇ ਦੇ ਸੈਕਟਰੀ ਨੇ ਤੁਰੰਤ ਉਸ ਮਹਿਲਾ ਤਹਿਸੀਲਦਾਰ ਨੂੰ ਉਹਦੇ ਅਹੁਦੇ ਤੋਂ ਸਸਪੈਂਡ ਕਰ ਦਿੱਤਾ ਹੈ, ਮੁਅੱਤਲ ਕਰ ਦਿੱਤਾ ਹੈ ਤੇ ਚਿੱਠੀ ਜਾਰੀ ਕਰ ਦਿੱਤੀ ਗਈ ਹੈ। ਹੁਣ ਆਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਇਹ ਉਹ ਵੀਡੀਓ ਹੈ ਜਿਹੜੀ ਉਸ ਵਕਤ ਦੀ ਦੱਸੀ ਜਾ ਰਹੀ ਹੈ ਜਦੋਂ ਉਹ ਜਿਹੜੀ ਮਹਿਲਾ ਨਾਇਬ ਤਹਿਸੀਲਦਾਰ ਹੈ, ਉਹ ਪਟਵਾਰੀ ਤੋਂ ਪੈਸੇ ਲੈ ਰਹੀ ਸੀ। ਤੇ ਇਸ ਨਾਇਬ ਤਹਿਸੀਲਦਾਰ ਦੇ ਖਿਲਾਫ ਲੋਕਾਂ ਨੇ ਉੱਥੇ ਵੱਡਾ ਪ੍ਰਦਰਸ਼ਨ ਵੀ ਕੀਤਾ। ਲੋਕ ਕਹਿੰਦੇ ਕਿ ਪੰਜਾਬ ਸਰਕਾਰ ਜਿਹੜਾ ਇਹ ਦਾਅਵਾ ਕਰਦੀ ਹੈ ਕਿ ਰਿਸ਼ਵਤ ਬੰਦ ਹੋ ਗਈ ਹੈ, ਹੁਣ ਕੋਈ ਰਿਸ਼ਵਤ ਨਹੀਂ ਲੈਂਦਾ। ਲੋਕਾਂ ਨੇ ਉੱਥੇ ਰੌਲਾ ਪਾਇਆ। ਲੋਕ ਕਹਿੰਦੇ ਕਿ ਅੱਜ ਵੀ ਰਿਸ਼ਵਤਖੋਰੀਆਂ ਉਸੇ ਤਰ੍ਹਾਂ ਚੱਲ ਰਹੀਆਂ ਨੇ ਔਰ ਐਦਾਂ ਅਧਿਕਾਰੀ ਜਿਹੜੇ ਨੇ ਉਹ ਰਿਸ਼ਵਤ ਲੈਂਦੇ ਨੇ ਥਾਣਿਆਂ 'ਚ, ਕਚਹਿਰੀਆਂ 'ਚ, ਤਹਿਸੀਲਾਂ 'ਚ ਤੇ ਹੋਰ ਸਭ ਥਾਵਾਂ ਤੇ। ਲੋਕ ਕਹਿੰਦੇ ਕਿ ਰਿਸ਼ਵਤ ਵੱਡੇ ਪੱਧਰ ਤੇ ਅੱਜ ਵੀ ਲਈ ਜਾ ਰਹੀ ਹੈ, ਲੋਕਾਂ ਦੇ ਕੰਮ ਟਾਈਮ ਤੇ ਨਹੀਂ ਹੁੰਦੇ, ਲੋਕਾਂ ਨੂੰ ਖੱਜਲ ਕੀਤਾ ਜਾਂਦਾ ਹੈ ਤੇ ਜੇ ਕੋਈ ਰਿਸ਼ਵਤ ਨਹੀਂ ਦਿੰਦਾ ਤਾਂ ਉਹਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾਂਦਾ। ਲੋਕ ਕਹਿੰਦੇ ਕਿ ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਜਿਸ ਅਧਿਕਾਰੀ ਦੀ, ਇਹ ਵੀ ਲੋਕਾਂ ਨੂੰ ਰਿਸ਼ਵਤ ਦੀ ਖਾਤਰ ਬਹੁਤ ਪਰੇਸ਼ਾਨ ਕਰਿਆ ਕਰਦੀ ਸੀ। ਇਹ ਦੋਸ਼ ਲੋਕਾਂ ਨੇ ਵੱਖ-ਵੱਖ ਚੈਨਲਾਂ ਦੇ ਉੱਪਰ ਲਾਏ ਨੇ। ਤੁਹਾਨੂੰ ਕੀ ਲੱਗਦਾ ਮਿੱਤਰੋ, ਕੀ ਰਿਸ਼ਵਤਖੋਰੀ ਖਤਮ ਹੋ ਗਈ ਹੈ ਜਾਂ ਘਟ ਗਈ ਹੈ ਜਾਂ ਉੱਦਾਂ ਹੀ ਕੰਮ ਚੱਲੀ ਜਾਂਦਾ ਹੈ? ਤੁਸੀਂ ਵੀ ਆਪਣਾ ਤਜਰਬਾ ਜ਼ਰੂਰ ਕਮੈਂਟ ਦੇ ਵਿੱਚ ਸਾਂਝਾ ਕਰਿਓ। ਦੇਖੋ, ਪਹਿਲਾਂ ਚਿੱਟੇ ਵਾਲੀ ਖਬਰ ਤੁਹਾਨੂੰ ਦਿੱਤੀ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਪਰ ਬੜੀ ਬੇਖੌਫ ਤਰੀਕੇ ਦੇ ਨਾਲ ਜਿਹੜੇ ਬੰਦੇ 15-15 ਕਿਲੋ ਇਕੱਠਾ ਹੀ ਚਿੱਟਾ ਹੈਰੋਇਨ ਲੈ ਕੇ ਇਧਰੋਂ ਉਧਰ, ਉਧਰੋਂ ਉਧਰ ਜਾ ਰਹੇ ਨੇ, ਤਾਂ ਕੀ ਇਹਨਾਂ ਨੂੰ ਡਰ ਨਹੀਂ ਪਿਆ? ਜੇ ਡਰ ਨਹੀਂ ਪਿਆ ਤੇ ਕਿਉਂ ਨਹੀਂ ਪਿਆ? ਇਹ ਵੱਡੇ ਸਵਾਲ ਨੇ। ਹੁਣ ਅਗਲੀ ਵੱਡੀ ਖਬਰ ਪੰਜਾਬ ਦੇ ਵਿੱਚੋਂ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਖਰੜ ਤੋਂ ਜਿਹੜੀ ਐਮਐਲਏ ਆ ਅਨਮੋਲ ਗਗਨ ਮਾਨ, ਜਿਹਨੂੰ ਚੁਟਕੀ ਵਾਲੀ ਐਮਐਲਏ ਕਿਹਾ ਜਾਂਦਾ, ਕਿਉਂਕਿ ਉਹਨੇ ਚੁਟਕੀ ਮਾਰ ਕੇ 5 ਮਿੰਟਾਂ 'ਚ ਕਿਸਾਨਾਂ ਨੂੰ ਐਮਐਸਪੀ ਦੇਣ ਦਾ ਵਾਅਦਾ ਕੀਤਾ ਸੀ ਵੋਟਾਂ ਤੋਂ ਪਹਿਲਾਂ, ਤੇ ਉਹ ਫਿਰ ਬਾਅਦ ਦੇ ਵਿੱਚ ਭਗਵੰਤ ਮਾਨ ਦੀ ਵਜ਼ਾਰਤ ਦੇ ਵਿੱਚ ਮੰਤਰੀ ਵੀ ਬਣਾਈ ਗਈ ਤੇ ਉਸ ਤੋਂ ਬਾਅਦ ਉਹਨੂੰ ਮੰਤਰੀ ਪਦ ਤੋਂ ਲਾਹ ਦਿੱਤਾ ਗਿਆ ਸੀ। ਪਰ ਅੱਜ ਉਸ ਨੇ ਸਭ ਕੁਝ ਤੋਂ ਅਸਤੀਫਾ ਦੇ ਦਿੱਤਾ, ਆਪਣੀ ਐਮਐਲਏ ਪਦ ਤੋਂ ਵੀ, ਆਮ ਆਦਮੀ ਪਾਰਟੀ ਤੋਂ ਵੀ, ਔਰ ਉਹਨੇ ਸਿਆਸਤ ਛੱਡਣ ਦਾ ਐਲਾਨ ਹੀ ਕਰ ਦਿੱਤਾ। ਹੁਣ ਇੰਜ ਉਹਨੇ ਕਿਉਂ ਕੀਤਾ? ਇਹ ਸਵਾਲ ਵੱਡੇ ਚੁਫੇਰੋਂ ਉੱਠਣੇ ਸ਼ੁਰੂ ਹੋ ਗਏ ਨੇ। ਉਹਨੇ ਇੱਕ ਪੋਸਟ ਪਾਈ ਹੈ ਸੋਸ਼ਲ ਮੀਡੀਆ ਦੇ ਉੱਪਰ, ਜਿਹਦੇ 'ਚ ਉਹਨੇ ਲਿਖਿਆ ਕਿ ਮਨ ਜਿਹੜਾ ਨਾ ਉਹ ਬਹੁਤ ਭਾਰੀ ਹੈ। ਉਹਨੇ ਜਿਹੜੀ ਪੋਸਟ ਪਾਈ, ਉਹ 'ਚ ਉਹਨੇ ਸਭ ਤੋਂ ਪਹਿਲਾਂ ਲਿਖਿਆ, ਬਹੁਤ ਭਾਰੀ ਮਨ ਦੇ ਨਾਲ ਮੈਂ ਅਸਤੀਫਾ ਦੇ ਰਹੀ ਹਾਂ। ਤੇ ਨਾਲ ਉਹਨੇ ਕਿਹਾ ਵੀ ਉਮੀਦ ਕਰਦੀ ਹਾਂ ਬਈ ਆਮ ਆਦਮੀ ਪਾਰਟੀ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੇਗੀ। ਲਾਸਟ ਤੇ ਉਹਨੇ ਇਹ ਲਿਖਿਆ। ਤਾਂ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਵੀ ਭਾਰੀ ਮਨ ਨਾਲ ਮਤਲਬ ਦੁਖੀ ਮਨ ਨਾਲ। ਦੁਖੀ ਉਹ ਕਿਉਂ ਹੈ? ਕਿਉਂਕਿ ਆਮ ਆਦਮੀ ਪਾਰਟੀ 'ਚ ਲਾਜ਼ਮੀ ਕੋਈ ਖਿਲਾਰਾ ਪਿਆ ਹੋਇਆ, ਲਾਜ਼ਮੀ ਕੋਈ ਆਮ ਆਦਮੀ ਪਾਰਟੀ 'ਚ ਪ੍ਰੋਬਲਮ ਐਮਐਲਏ ਦੇ ਨਾਲ ਚੱਲ ਰਹੀ ਹੈ। ਹੁਣ ਉਹ ਮੰਤਰੀ ਪਦ ਤੋਂ ਲਾਹੁਣ ਤੋਂ ਨਾਰਾਜ਼ ਸੀ, ਜਾਂ ਫਿਰ ਇੱਕ ਹੋਰ ਨਵੀਂ ਗੱਲ ਸਾਹਮਣੇ ਆ ਰਹੀ ਹੈ ਜਿਹਤੇ ਚਰਚਾ ਚੱਲ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਖਰੜ ਤੋਂ ਹੀ ਇੱਕ ਹੋਰ ਵਿਅਕਤੀ ਹੈ ਰਣਜੀਤ ਗਿੱਲ, ਜਿਹੜਾ ਪਹਿਲਾਂ ਅਕਾਲੀ ਦਲ 'ਚ ਸੀ ਤੇ ਵੱਡਾ ਨੇਤਾ ਅਕਾਲੀ ਦਲ ਦਾ ਸੀ ਉੱਥੋਂ ਉਹ, ਤੇ ਉਹ ਬੰਦਾ ਵੀ ਬਹੁਤ ਨਾਮੀ ਹੈ, ਵੱਡਾ ਹੈ। ਤਾਂ ਉਹਨੇ ਹੁਣ ਅਕਾਲੀ ਦਲ ਨੂੰ ਅਸਤੀਫਾ ਦੇ ਦਿੱਤਾ ਹੈ ਤੇ ਉਹਨੇ ਹੁਣ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਾ ਹੈ। ਆਮ ਆਦਮੀ ਪਾਰਟੀ ਨੇ ਖਰੜ ਦਾ ਮੁੱਖ ਜ਼ਿੰਮੇਵਾਰੀ ਉਹਨੂੰ ਦੇਣੀ ਹੈ ਤੇ ਆਉਣ ਵਾਲੇ ਟਾਈਮ 'ਚ ਆਮ ਆਦਮੀ ਪਾਰਟੀ ਨੇ ਖਰੜ ਤੋਂ ਐਮਐਲਏ ਦੀ ਟਿਕਟ ਵੀ ਉਹਨੂੰ ਦੇਣੀ ਹੈ। ਇਸ ਕਰਕੇ ਅਨਮੋਲ ਗਗਨ ਮਾਨ ਨੇ, ਕਿਹਾ ਜਾ ਰਿਹਾ ਹੈ, ਅੰਦਾਜ਼ਾ ਹੈ, ਕਿਆਸ ਹੈ ਕਿ ਇਸ ਕਰਕੇ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਹੋ ਸਕਦਾ ਹੈ, ਕਿਉਂਕਿ ਉਹਨੂੰ ਇੰਜ ਲੱਗਦਾ ਹੋ ਸਕਦਾ ਕਿ ਮੇਰਾ ਤਾਂ ਹੁਣ ਕੋਈ ਸਿਆਸੀ ਭਵਿੱਖ ਹੀ ਹੈ ਨਹੀਂ, ਜੇਕਰ ਸਾਰਾ ਕੁਝ ਉਹਨੂੰ ਸੌਂਪਣਾ ਹੈ ਤਾਂ ਫਿਰ ਮੈਨੂੰ ਕਿਹਨੇ ਪੁੱਛਣਾ ਹੈ? ਸੋ ਅਨਮੋਲ ਗਗਨ ਮਾਨ ਤੇ ਪਹਿਲਾਂ ਕਈ ਤਰ੍ਹਾਂ ਦੇ ਸਵਾਲ ਉੱਠੇ, ਦੋਸ਼ ਲੱਗੇ, ਪਰ ਉਦੋਂ ਉਹ ਇਹ ਕਹਿੰਦੀ ਨਜ਼ਰ ਆਈ ਕਿ ਇਹ ਸਭ ਦੋਸ਼ ਝੂਠੇ ਨੇ ਤੇ ਅੱਜ ਉਹਨੇ ਅਸਤੀਫਾ ਦੇ ਦਿੱਤਾ ਹੈ। ਹੁਣ ਸਵਾਲ ਇਹ ਵੀ ਹੈ, ਬਹੁਤ ਸਾਰੇ ਲੋਕਾਂ ਨੇ ਇਹ ਵੀ ਪੁੱਛਣਾ ਸ਼ੁਰੂ ਕਰ ਦਿੱਤਾ ਹੈ ਕਿ ਕੀ ਹੁਣ ਉਹ ਫਿਰ ਗਾਉਣ ਲੱਗ ਪਏਗੀ, ਸਿੰਗਿੰਗ ਦੇ ਖੇਤਰ 'ਚ, ਐਕਟਿੰਗ ਦੇ ਖੇਤਰ 'ਚ ਆਏਗੀ? ਵੇਖੋ, ਜਦੋਂ ਉਹ ਗਾਉਂਦੀ ਸੀ ਤਾਂ ਬਹੁਤ ਸਾਰੇ ਲੋਕਾਂ ਦੀ ਉਹ ਫੇਵਰਟ ਕਲਾਕਾਰ ਸੀ, ਉਹਦੇ ਗੀਤ ਲੋਕ ਬੜੇ ਚਾਅ ਨਾਲ ਸੁਣਿਆ ਕਰਦੇ ਸੀ। ਤੇ ਦੁਬਾਰਾ ਫਿਰ ਉਹ ਉਸ ਖੇਤਰ 'ਚ ਆਏਗੀ ਕਿ ਨਹੀਂ, ਇਹਦੇ ਬਾਰੇ ਅਜੇ ਕੁਝ ਨਹੀਂ ਪਤਾ। ਪਰ ਵਿਰੋਧੀ ਧਿਰ ਦੇ ਨੇਤਾ ਜਿਹੜੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇੱਕ ਕਮੈਂਟ ਭਰਿਆ ਸ਼ੇਰ ਅਨਮੋਲ ਗਗਨ ਮਾਨ ਦੇ ਅਸਤੀਫੇ ਦੇ ਉੱਪਰ ਪਾਇਆ, ਜਿਹਦੇ 'ਚ ਉਹਨਾਂ ਨੇ ਟਾਰਗੇਟ ਕੀਤਾ ਹੈ ਅਨਮੋਲ ਗਗਨ ਮਾਨ ਨੂੰ ਤੇ ਉਹਦੀ ਪਾਰਟੀ ਦੋਵਾਂ ਨੂੰ। ਉਹਨੇ ਕਿਹਾ ਕਿ ਅਨਮੋਲ ਗਗਨ ਮਾਨ ਆਪਣੇ ਹਿੱਸੇ ਦਾ ਕਰ ਗਈ ਸਭ ਕੁਝ। ਸ਼ੇਰ ਦੇ ਰੂਪ 'ਚ ਉਹਨਾਂ ਨੇ ਲਿਖਿਆ ਤੇ ਐਂਡ ਤੇ ਉਹਨਾਂ ਲਿਖਿਆ ਵੀ ਇਹ ਇਨਕਲਾਬੀਆਂ ਦੇ ਇਨਕਲਾਬ ਕਰਕੇ ਉਹਨੇ ਛੱਡ ਦਿੱਤਾ ਸਭ ਕੁਝ। ਤਾਂ ਹੁਣ ਵਿਰੋਧੀ ਤਾਂ ਬਈ ਟਿੱਪਣੀਆਂ ਕਰਨਗੇ, ਕਮੈਂਟ ਕਰਨਗੇ। ਉਧਰ ਅੱਜ ਭਗਵੰਤ ਮਾਨ ਸਾਹਿਬ ਦੇ ਤਿੰਨ ਬਿਆਨ ਚਰਚਾ 'ਚ ਨੇ। ਪਹਿਲਾ ਬਿਆਨ ਭਗਵੰਤ ਮਾਨ ਸਾਹਿਬ ਦਾ ਇਹ ਆਇਆ, ਉਹ ਕਹਿੰਦੇ ਕਿ ਦੇਖੋ, ਜਿਹੜੀਆਂ ਬੇਅਦਬੀਆਂ ਹੋਈਆਂ ਨੇ, ਇਸ ਮਾਮਲੇ ਦੇ ਵਿੱਚ ਅਸੀਂ ਦੋਸ਼ੀਆਂ ਦੀ ਤਹਿ ਤੱਕ, ਜੜ੍ਹ ਤੱਕ ਪਹੁੰਚ ਗਏ ਹਾਂ ਤੇ ਬਖਸ਼ਾਂਗੇ ਨਹੀਂ, ਮਿਸਾਲੀ ਸਜ਼ਾ ਦਿਆਂਗੇ। ਮਿਸਾਲੀ ਸਜ਼ਾ, ਮਿਸਾਲੀ ਮਤਲਬ ਵੱਡੀ ਸਜ਼ਾ। ਦੂਜਾ ਬਿਆਨ ਭਗਵੰਤ ਮਾਨ ਸਾਹਿਬ ਦਾ, ਇੱਕ ਜਗ੍ਹਾ ਤੇ ਉਹ ਉਦਘਾਟਨ ਕਰਨ ਗਏ ਸੀਗੇ ਅਮਰਗੜ੍ਹ ਦੇ ਵਿੱਚ, ਤੇ ਉੱਥੇ ਉਹਨਾਂ ਬੋਲਦਿਆਂ ਹੋਇਆਂ ਇੱਕ ਗੱਲ ਬੋਲੀ, ਕਹਿੰਦੇ ਅਸੀਂ ਇੱਕ ਮਾਝੇ ਦਾ ਜਰਨੈਲ ਜਿਹੜਾ ਉਹ ਫੜ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ, ਜਿਹਦੇ ਉੱਪਰ ਚਿੱਟੇ ਦੇ ਨਸ਼ੇ ਦੇ ਵੱਡੇ ਦੋਸ਼ ਨੇ, ਤੇ ਉਹ ਜਰਨੈਲ ਬਣਦਾ ਸੀ ਤੇ ਜਰਨੈਲ ਲੋਕਾਂ ਦੀਆਂ ਜ਼ਿੰਦਗੀਆਂ ਤਬਾਹ ਕਰਕੇ ਤੇ ਆਪਦੇ ਆਪ ਨੂੰ ਆਬਾਦ ਕਰ ਰਹੇ ਸੀ। ਇਦਾਂ ਦੀ ਗੱਲ ਕਹੀ ਹੈ, ਤਾਂ ਇਹਦੇ ਬਾਰੇ ਕਿਆਸ ਰਾਈ ਹੈ ਵੀ ਇਹ ਕਿਹਦੇ ਬਾਰੇ ਹੈ? ਤੁਸੀਂ ਦੱਸੋ, ਮੁੱਖ ਮੰਤਰੀ ਨੇ ਇਹ ਕਿਹਦੇ ਬਾਰੇ ਬੋਲਿਆ ਹੋ ਸਕਦਾ ਹੈ? ਮਾਝੇ ਦਾ ਜਰਨੈਲ ਅਕਾਲੀ ਦਲ ਦੇ ਵਿੱਚ ਕਿਹਨੂੰ ਕਿਹਾ ਜਾਂਦਾ ਹੈ? ਬਿਕਰਮਜੀਤ ਮਜੀਠੀਆ ਨੂੰ। ਤਾਂ ਫਿਰ ਹੁਣ ਤੁਸੀਂ ਦੱਸਿਓ ਵੀ ਮੁੱਖ ਮੰਤਰੀ ਦਾ ਇਹ ਜਿਹੜਾ ਬਿਆਨ ਹੈ, ਇਹ ਕਿਹਦੇ ਬਾਰੇ ਹੋ ਸਕਦਾ ਹੈ? ਪਿਛਲੇ ਦਿਨੀ ਜੇਲ੍ਹ 'ਚ ਕਿਹਨੂੰ ਕੀਤਾ ਗਿਆ? ਬਿਕਰਮ ਮਜੀਠੀਆ ਨੂੰ। ਤਾਂ ਫਿਰ ਹੁਣ ਕੀ ਸਮਝਿਆ ਜਾਵੇ ਇਹਦਾ ਮਤਲਬ, ਉਹ ਤੁਸੀਂ ਸੋਚਦੇ ਰਹੋ। ਹੁਣ ਅਗਲੀ ਜਿਹੜੀ ਖਬਰ ਹੈ, ਮੁੱਖ ਮੰਤਰੀ ਦਾ ਇੱਕ ਬਿਆਨ, ਅੱਜ ਉਹ ਸ਼ਹਿਣਾ ਦੇ ਵਿੱਚ ਲਾਇਬ੍ਰੇਰੀਆਂ ਦਾ ਉਦਘਾਟਨ ਕਰਨ ਗਏ ਨੇ। ਉੱਥੇ ਜਾ ਕੇ ਉਹ ਲੋਕਾਂ ਨੂੰ ਇਹ ਕਹਿ ਰਹੇ ਸੀਗੇ ਵੀ ਅੱਜ ਤੱਕ ਜਿਹੜੇ ਅਧਿਆਪਕ ਨੇ ਉਹਨਾਂ ਤੋਂ ਗੈਰ ਵਿੱਦਿਅਕ ਕੰਮ ਲਏ ਜਾ ਰਹੇ ਨੇ। ਮੁੱਖ ਮੰਤਰੀ ਇਹ ਦਾਅਵਾ ਕਰ ਰਹੇ ਸੀ ਕਿ ਅਸੀਂ ਇਹਦੇ ਸਖਤ ਖਿਲਾਫ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਅਧਿਆਪਕਾਂ ਤੋਂ ਸਿਰਫ ਵਿੱਦਿਅਕ ਕੰਮ ਹੀ ਲਏ ਜਾਣੇ ਚਾਹੀਦੇ ਆ, ਗੈਰ ਵਿੱਦਿਅਕ ਨਹੀਂ ਲਏ ਜਾਣੇ ਚਾਹੀਦੇ। ਮੁੱਖ ਮੰਤਰੀ ਦਾ ਇਹ ਦਾਅਵਾ ਸੀ ਸ਼ਹਿਣਾ ਦੇ ਵਿੱਚ ਕਿ ਮੈਂ ਇਹ ਕਹਿਣਾ ਕਿ ਅਧਿਆਪਕਾਂ ਨੂੰ ਸਿਰਫ ਪੜ੍ਹਾਉਣ ਦਾ ਕੰਮ ਦਿੱਤਾ ਜਾਣਾ ਚਾਹੀਦਾ, ਹੋਰ ਨਹੀਂ। ਪਰ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਕੀ ਸਰਕਾਰ ਨੇ ਜਿਹੜੇ ਕੰਮ ਪਹਿਲਾਂ ਅਧਿਆਪਕਾਂ ਤੋਂ ਗੈਰ ਵਿੱਦਿਅਕ ਕਰਾਏ ਜਾਂਦੇ ਸੀ, ਉਹਦੀ ਥਾਂ ਤੇ ਹੋਰ ਸਟਾਫ ਭਰਤੀ ਕੀਤੇ ਨੇ ਤੇ ਅਧਿਆਪਕਾਂ ਤੋਂ ਉਹ ਕੰਮ ਲੈਣੇ ਬੰਦ ਕੀਤੇ ਨੇ? ਕਿਹੜੇ-ਕਿਹੜੇ ਕੰਮ? ਵੋਟਾਂ ਬਣਾਉਣ ਦਾ ਕੰਮ, ਵੋਟਾਂ ਪਾਉਣ ਦਾ ਕੰਮ, ਵੋਟਾਂ ਕਟਾਉਣ ਦਾ ਕੰਮ, ਮਰਦਮਸ਼ੁਮਾਰੀਆਂ ਦੇ ਕੰਮ ਤੇ ਇਦਾਂ ਦੇ ਹੋਰ ਛੋਟੇ-ਮੋਟੇ ਜਿੰਨੇ ਵੀ ਕੰਮ ਨੇ, ਉਹਨਾਂ ਤੇ ਟੀਚਰਾਂ ਨੂੰ, ਅਧਿਆਪਕਾਂ ਨੂੰ ਲਾਈ ਰੱਖਦੇ ਨੇ। ਤਾਂ ਕੀ ਇਹ ਬੰਦ ਹੋ ਗਿਆ? ਹੁਣੇ-ਹੁਣੇ ਲੁਧਿਆਣਾ 'ਚ ਜਿਮਨੀ ਚੋਣ ਹੋ ਕੇ ਹਟੀ ਹੈ, ਵੋਟਾਂ ਪਈਆਂ। ਉਹ ਵੋਟਾਂ ਪਾਉਣ ਲਈ ਕੋਈ ਵੱਖਰਾ ਅਮਲਾ ਪਹਿਲਾਂ ਲਾਇਆ ਸੀ ਕਿ ਟੀਚਰ ਲਾਏ ਸੀ? ਟੀਚਰ ਲਾਏ ਸੀ, ਟੀਚਰ ਲਾਏ ਸੀ, ਟੀਚਰ ਲਾਏ ਸੀ। ਫਿਰ ਭਗਵੰਤ ਮਾਨ ਸਾਹਿਬ ਦਾ ਇਹ ਦਾਅਵਾ ਕਿਵੇਂ ਸੱਚਾ ਹੈ ਕਿ ਉਹ ਟੀਚਰਾਂ ਤੋਂ ਗੈਰ ਵਿੱਦਿਅਕ ਕੰਮ ਨਹੀਂ ਲੈਣਾ ਚਾਹੁੰਦੇ? ਹੁਣ ਇਹਦੇ ਬਾਰੇ ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਨੂੰ ਤਾਂ ਐਂ ਲੱਗਦਾ ਕਿ ਪੰਚਾਂ ਦਾ ਕਿਹਾ ਸਿਰ ਮੱਥੇ ਤੇ ਪਰਨਾਲਾ ਉੱਥੇ ਦਾ ਉੱਥੇ ਹੀ ਚੱਲੀ ਜਾਂਦਾ ਹੈ ਪਿਆਰਿਓ, ਕੋਈ ਬਹੁਤਾ ਫਰਕ ਪਿਆ ਨਹੀਂ। ਮੇਰੀ ਗੱਲ ਸੁਣੋ, ਬਹੁਤ ਸਾਰੇ ਵੀਰ ਇਹ ਕਹਿੰਦੇ ਨੇ ਕਿ ਤੁਹਾਡੀ ਗੱਲ ਲੰਬੀ ਹੋ ਜਾਂਦੀ ਹੈ। ਮਿੱਤਰੋ, ਮੈਂ ਬੇਨਤੀ ਕਰਾਂ, ਤੁਹਾਡਾ ਜਿੰਨਾ ਜੀ ਕਰੇ ਤੁਸੀਂ ਓਨੀ ਗੱਲ ਸੁਣ ਲਿਆ ਕਰੋ, ਕਿਉਂਕਿ ਮੈਂ ਤਿੰਨ ਚਾਰ ਮੁੱਦਿਆਂ ਨੂੰ ਜੋੜ ਕੇ ਲੰਬੀ ਗੱਲ ਆਪਣੇ ਆਪ ਹੋਣੀ ਹੁੰਦੀ ਆ। ਤੁਸੀਂ ਜਿੱਥੋਂ ਤੱਕ ਜੀ ਕਰੇ ਸੁਣ ਲਿਆ ਕਰੋ, ਜਿੱਥੋਂ ਤੱਕ ਜੀ ਕਰੇ ਵੀ ਅੱਦੂ ਗਾਂਹ ਯਾਰ ਹੁਣ ਨਹੀਂ ਸੁਣਿਆ ਜਾਂਦਾ ਜਾਂ ਆਪਣੇ ਕੋਲ ਟਾਈਮ ਘੱਟ ਹੈ ਤਾਂ ਉੱਥੇ ਬੰਦ ਕਰ ਦਿਆ ਕਰੋ ਆਪਣਾ ਚੈਨਲ। ਸੋ ਮਿੱਤਰ ਪਿਆਰਿਓ, ਤੁਸੀਂ ਸਾਡੇ ਲਈ ਬਹੁਤ ਸਤਿਕਾਰਯੋਗ ਹੋ।
ਬੜੇ ਅਸੀਂ ਤੁਹਾਡੇ ਕਦਰਦਾਨ ਆ, ਕਿਉਂਕਿ ਤੁਸੀਂ ਸੱਚ ਦੀ ਆਵਾਜ਼ ਨੂੰ ਪਸੰਦ ਕਰਦੇ ਹੋ, ਸੱਚ ਦੀ ਆਵਾਜ਼ ਸੁਣਦੇ ਹੋ, Live Sach TV ਨੂੰ ਦੇਖਦੇ ਹੋ। Live Sach TV ਜਿਹੜੀਆਂ ਝੂਠੀਆਂ, ਮਨਘੜਤ ਤੇ ਮਸਾਲੇਦਾਰ ਚੀਜ਼ਾਂ ਉਹ ਪੇਸ਼ ਨਹੀਂ ਕਰਦਾ। ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ, ਲੋਕਾਂ ਨੂੰ ਉਹ ਮੁੱਦੇ ਦੱਸਣੇ ਜਿਹੜੇ ਲੋਕਾਂ ਲਈ ਸੁਣਨੇ ਤੇ ਸਮਝਣੇ ਜ਼ਰੂਰੀ ਨੇ, ਉਹ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਤੁਸੀਂ ਇਹ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।